ਦੇਸ਼ ਦੁਨੀਆ ਦੇ ਵਿੱਚ ਵਸਦੇ ਸਾਰੇ ਨੇਚਰ ਲਵਰ ਦੋਸਤਾਂ ਨੂੰ ਤੁਹਾਡੇ ਸ਼ੁਭ ਚਿੰਤਕ ਸਤਪਾਲ ਸਿੰਘ ਦੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਦੋਸਤੋ, ਇਨਸਾਨ ਚਾਹਵੇ ਤਾਂ ਕੀ ਨਹੀਂ ਹੋ ਸਕਦਾ, ਸਭ ਕੁਝ ਸੰਭਵ ਹੈ ਇਸ ਸਰਜ਼ਮੀਨ ਦੇ ਉੱਪਰ। ਅੱਜ ਅਸੀਂ ਗੱਲ ਕਰਦੇ ਹਾਂ ਪਿੰਡ ਰਾਮਾ ਦੇ ਵਸਨੀਕ ਤੇ ਜੰਮਪਲ ਸਰਦਾਰ ਗੁਰਸੇਵਕ ਸਿੰਘ ਜੀ ਰਾਮਾ। ਉਹਨਾਂ ਦੇ ਨਾਲ ਜਦੋਂ ਪਹਿਲੀ ਮੁਲਾਕਾਤ ਹੋਈ ਤਾਂ ਉਹ ਆਪਣੇ ਪਿੰਡ ਦੇ ਰਸਤੇ ਦੇ ਉੱਪਰ ਆਪਣੇ ਟਰੈਕਟਰ ਮਗਰ ਪਾਣੀ ਵਾਲੀ ਟੈਂਕੀ ਪਾ ਕੇ ਨਾਲ ਉਹਨਾਂ ਦੇ ਆਪਦੇ ਬੇਟੇ ਨੂੰ ਲੈ ਕੇ ਤੇ ਦਰਖਤਾਂ ਨੂੰ, ਬੂਟਿਆਂ ਨੂੰ ਪਾਣੀ ਪਾ ਰਹੇ ਸਨ। ਜਦੋਂ ਰੁਕ ਕੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਾ ਕਿ ਵੀਰ ਆਪਣੇ ਪਿੰਡ ਦੇ ਚਾਰੇ ਪਾਸੇ ਬੂਟੇ ਲਗਾ ਕੇ ਪਾਲ ਰਿਹਾ ਹੈ। ਇਹ ਉਹ ਬੂਟੇ ਹਨ ਜਿਹੜੇ ਕਿਸੇ ਦਾ ਜਾਤ, ਧਰਮ, ਗੋਤ, ਮਜ਼੍ਹਬ ਨਹੀਂ ਪੁੱਛਦੇ ਤੇ ਹਰ ਇੱਕ ਨੂੰ ਜਿਉਣ ਦੇ ਲਈ ਆਕਸੀਜਨ ਪ੍ਰਦਾਨ ਕਰਦੇ ਨੇ ਤੇ ਆਕਸੀਜਨ ਜਿਉਣ ਦੇ ਲਈ ਅਤੀ ਜ਼ਰੂਰੀ ਹੈ। ਸੋ ਇਹਨਾਂ ਦੀ ਮਿਹਨਤ, ਕਾਬਲੀਅਤ, ਲਗਨ ਨੂੰ ਦੇਖ ਕੇ 6 ਸਾਲਾਂ ਬਾਅਦ ਇਹਨਾਂ ਦੀ ਮਿਹਨਤ ਦਾ ਫਲ ਇਹਨਾਂ ਨੂੰ ਮਿਲਿਆ। ਇਹ ਵੱਡੇ ਵੱਡੇ ਦਰਖਤ ਜਦੋਂ ਦੇਖ ਕੇ ਰਾਮਾ ਵਾਸੀਆਂ ਦਾ ਦਿਲ ਜਿਹੜਾ ਖੁਸ਼ੀ ਦੇ ਨਾਲ ਗਦਗਦ ਹੋ ਉੱਠਦਾ ਹੈ, ਉੱਥੇ ਗ੍ਰੀਨ ਪੰਜਾਬ ਮਿਸ਼ਨ ਟੀਮ ਨੇ ਵੀ ਜਦੋਂ ਇਹਨਾਂ ਦੇ ਕੰਮ ਨੂੰ ਦੇਖਿਆ ਤਾਂ ਉਹਨਾਂ ਦਾ ਵੀ ਦਿਲ ਮਨ ਜਿਹੜਾ ਗਦਗਦ ਹੋ ਉੱਠਿਆ। ਤੇ ਛੇਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ 555ਵੇਂ ਅਵਤਾਰ ਪੁਰਬ ਨੂੰ ਸਮਰਪਿਤ ਛੇਵੇਂ ਸਾਲਾਨਾ ਸਮਾਗਮ ਤੇ ਸਰਦਾਰ ਗੁਰਸੇਵਕ ਸਿੰਘ ਜੀ ਰਾਮਾ ਨੂੰ ਗ੍ਰੀਨ ਪੰਜਾਬ ਮਿਸ਼ਨ ਟੀਮ ਆਪਣੇ ਪਿੰਡ ਦੇ ਚਾਰ ਚੁਫੇਰੇ ਦਰਖਤ ਲਗਾ ਕੇ ਪਾਲਣ ਦੇ ਲਈ, ਸੰਭਾਲਣ ਦੇ ਲਈ ਨੇਚਰ ਲਵਰ ਅਵਾਰਡ ਦੇ ਨਾਲ ਸਨਮਾਨਿਤ ਕਰਦੀ ਹੋਈ ਬਹੁਤ ਹੀ ਮਾਣ ਮਹਿਸੂਸ ਕਰ ਰਹੀ ਹੈ ਤੇ ਹੋਰ ਸਭ ਦੋਸਤਾਂ ਮਿੱਤਰਾਂ ਨੂੰ ਬੇਨਤੀ ਇਹ ਕਰਨਾ ਚਾਹੁੰਦੀ ਹੈ ਕਿ ਜੇ ਗੁਰਸੇਵਕ ਸਿੰਘ ਰਾਮਾ ਆਪਣੇ ਨਗਰ ਦੇ ਸਾਰੇ ਰਾਹਾਂ ਨੂੰ ਬੂਟਿਆਂ ਦੇ ਨਾਲ ਸ਼ਿੰਗਾਰ ਸਕਦਾ ਹੈ, ਭਰ ਸਕਦਾ ਹੈ, ਵਿਰਾਸਤੀ ਬੂਟਿਆਂ ਦੀ ਸੰਭਾਲ ਕਰ ਸਕਦਾ ਹੈ, ਤਾਂ ਤੁਸੀਂ ਕਿਉਂ ਨਹੀਂ? ਸੋ ਜਿਹੜੇ ਜਿਹੜੇ ਵੀਰ ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਗਲੀ ਮੁਹੱਲਿਆਂ ਨੂੰ ਬੂਟਿਆਂ ਦੇ ਨਾਲ ਸ਼ਿੰਗਾਰਨਗੇ, ਉਹਨਾਂ ਨੂੰ ਨੇਚਰ ਲਵਰ ਟੀਮ ਇਸੇ ਤਰ੍ਹਾਂ ਸਨਮਾਨਿਤ
ਕਰਦੀ ਰਹੇਗੀ। ਤੁਸੀਂ ਵੀ ਦੋਸਤੋ, ਤੁਹਾਨੂੰ ਇੱਕ ਬੇਨਤੀ ਕਰਨ ਲੱਗੇ ਹਾਂ ਕਿ ਤੁਸੀਂ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ ਤੇ ਹਰ ਇੱਕ ਤੱਕ ਇਹ ਵੀਡੀਓ ਪਹੁੰਚਦੀ ਕਰੋ ਤਾਂ ਕਿ ਹਰ ਕੋਈ ਗੁਰਸੇਵਕ ਸਿੰਘ ਰਾਮਾ ਵਾਂਗੂ ਦਰਖਤ ਲਗਾ ਕੇ ਪਾਲਣਾ ਚਾਹਵੇ ਤੇ ਸਨਮਾਨਿਤ ਹੋਣ ਦੀ ਭਾਵਨਾ ਬੇਸ਼ੱਕ ਉਸ ਵਿਅਕਤੀ ਦੀ ਨਾ ਹੋਵੇ, ਪਰ Green Punjab Mission Team International Charitable Trust ਉਹਨਾਂ ਵਿਅਕਤੀਆਂ ਦਾ ਜ਼ਰੂਰ ਮਾਣ ਸਨਮਾਨ ਕਰੇਗੀ ਜਿਹੜੇ ਕੁਦਰਤ ਦੀ ਸੇਵਾ ਕਰਦੇ ਹੋਏ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ ਬਾਬਾ ਨਾਨਕ ਜੀ ਦੇ ਫਲਸਫੇ ਤੇ ਅਮਲੀ ਜਾਮਾ ਪਹਿਨਾ ਰਹੇ ਹਨ।